ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ, ਤੇ ਜਦੋਂ ਆਪਾਂ ਮੱਝ ਖਰੀਦਦੇ ਹਾਂ ਤੇ ਆਪਾਂ ਤਾਜ਼ੀ ਦੇਖ ਕੇ ਲੈ ਲੈਂਦੇ ਹਾਂ ਵੀ ਤਾਜ਼ੀ ਸੂਈ ਵੀ ਹੈ, ਦੁੱਧ ਵੱਧ ਜੂਗੀ। ਤੇ ਤਕਰੀਬਨ ਆਪਾਂ ਚੋ ਕੇ ਘੱਟ ਦੇਖਦੇ ਹਾਂ। ਫਿਰ ਆਪਾਂ ਕਹਿੰਦੇ ਨੇ ਵੀ ਮੱਝ ਨੇ ਦੁੱਧ ਨਹੀਂ ਦਿਆ, ਦੁੱਧ ਘੱਟ ਦਿੰਦੀ ਆ। ਆਪਾਂ ਕਹਿੰਦੇ ਨੇ ਵੀ ਤਾਜ਼ੀ ਸੂਈ ਆ, ਚੱਲ ਵੱਧ ਜੂਗੀ ਦੁੱਧ। ਆਪਣੀ ਤਸੱਲੀ ਕਰਿਆ ਕਰੋ ਜੀ। ਤੇ ਆਪਾਂ ਅੱਜ ਦੋ ਤਿੰਨ ਗੱਲਾਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ ਕਿ ਮੱਝ ਜਦੋਂ ਖਰੀਦਦੇ ਹਾਂ ਆਪਾਂ ਤੇ ਦੁੱਧ ਦੇਖ ਕੇ ਪੈਸੇ ਲਾਇਆ ਕਰੋ। ਇੱਕ ਵੀਰ ਰੇਡੂ ਫਾਰਮ ਵਾਲਾ ਵੀਰ ਪਾਉਂਦਾ ਵੀਡੀਓ, ਉਹਦੀ ਵੀਡੀਓ ਦੇਖੀ ਇੱਕ ਦਿਨ ਆਪਾਂ ਨੇ। ਤੇ ਉਹ ਵੀਰ ਦੱਸ ਰਿਹਾ ਤਾ, ਕਹਿੰਦਾ ਵੀ ਮੈਂ ਮੱਝ ਦੇਖ ਲਈ, ਲੇਵਾ ਜਿਹਾ ਦੇਖ ਕੇ ਲਿਆਂਦੀ, ਵੀ ਮੈਨੂੰ ਤਾਂ ਐਂ ਤਾ ਵੀ 14-15 ਕਿਲੋ ਦੁੱਧ ਦਊਗੀ। 1,05,000 ਦੀ ਲਿਆਂਦੀ ਵੀ ਜਦ ਦੁੱਧ ਚੋਇਆ ਤੇ ਦੁੱਧ 3 ਕਿਲੋ ਨਿਕਲਿਆ ਦੋਹਾਂ ਟਾਈਮਾਂ ਦਾ। ਕਈ ਵਾਰ ਆਪਾਂ ਇੱਕਣਾ ਗਲਤੀ ਕਰ ਜਾਂਦੇ ਜੀ। ਤੇ ਜਦੋਂ ਦੁੱਧ ਵਧਣ ਦੀ ਗੱਲ ਕਰੀਏ ਆਪਾਂ, ਜੇ ਦੁੱਧ ਮਤਲਬ ਤਕਰੀਬਨ 10-15 ਦਿਨ ਦੀ ਮੱਝ ਸੂਈ ਵੀ ਹੈ, ਜੇ ਉਹ 8-9 ਕਿਲੋ ਦੁੱਧ ਕਰਦੀ ਹੈ ਤਾਂ ਸਮਝ ਲਓ ਵੀ 2-3 ਕਿਲੋ ਦੁੱਧ ਹੋਰ ਵੱਧ ਜੂਗੀ, 2 ਤੋਂ 2.5 ਕਿਲੋ। ਜੇ ਮੰਨ ਲਓ 20-22 ਦਿਨ ਦੀ ਸੂਈ ਵੀ ਹੈ ਤਾਂ ਉਹਦੇ ਵਧਣ ਦੇ ਚਾਂਸ ਘੱਟੇ ਹੁੰਦੇ ਆ ਜੀ, ਜਾਂ ਕਿਲੋ ਖੰਡ, 1.5 ਕਿਲੋ ਵੱਧ ਤੋਂ ਵੱਧ ਵੱਧ ਜੂਗੀ ਦੁੱਧ। ਤੇ ਇਹ ਗੱਲਾਂ ਹੁੰਦੀਆਂ ਜੀ। ਤੇ ਪਹਿਲਾਂ ਦੀ ਗੱਲ, ਦੋ ਟਾਈਮ ਜੋ ਮੈਂਸ ਜਿਹੜੀ ਆ ਆਪਾਂ ਖਰੀਦਣੀ ਹੈ, ਖਰੀਦਣ ਤੋਂ ਪਹਿਲਾਂ ਦੋ ਟਾਈਮ ਆਪਾਂ ਚੋ ਕੇ ਦੇਖੀਏ ਵੀ ਦੁੱਧ ਕਿੰਨਾ ਮੱਝ ਥੱਲੇ, ਉਹਦੇ ਹਿਸਾਬ ਨਾਲ ਆਪਾਂ ਪੈਸੇ ਲਾਈਏ। ਕਈ ਵਾਰ ਆਪਾਂ ਕਹਿੰਦੇ ਹਾਂਜੀ ਹਾਂ ਵੱਧ ਜੂਗੀ, ਵਧਣ ਦੀ ਨਾ ਵਧੇ ਉਹ ਕੋਈ ਗਰੰਟੀ ਨਹੀਂ ਵੀ ਵਧੂਗੀ। ਉਹ ਮੱਝ ਦਾ ਕੋਈ ਪਤਾ ਨਹੀਂ ਹੁੰਦਾ ਵੀ ਦੁੱਧ ਵਧੂਗਾ ਹੀ। ਕਈ ਵਾਰ ਡੰਗਰ ਉੱਥੇ ਉਹ ਖੜ੍ਹ ਜਾਂਦਾ। ਤੇ ਦੁੱਧ ਚੋਣਾ ਬਹੁਤ ਜ਼ਰੂਰੀ ਹੈ ਜੀ। ਜੇ ਆਪਾਂ ਮੱਝ ਕੋਈ ਖਰੀਦਣੀ ਹੈ, ਉਹਨੂੰ ਪਹਿਲਾਂ ਦੋ ਟਾਈਮ ਚੋ ਕੇ ਦੇਖੀਏ ਵੀ ਕਿੰਨਾ ਦੁੱਧ ਹੈ, ਉਹ ਹਿਸਾਬ ਨਾਲ ਆਪਾਂ ਪੈਸੇ ਲਾਈਏ। ਤੇ ਕਈ ਵੀਰ ਕਹਿੰਦੇ ਨੇ ਨਿਸ਼ਾਨੀਆਂ, ਨਿਸ਼ਾਨੀਆਂ ਦੁੱਧ ਵਾਲੇ ਡੰਗਰ ਦੀਆਂ ਨਿਸ਼ਾਨੀਆਂ ਹੁੰਦੀਆਂ। ਕਈ ਵਾਰ ਨਿਸ਼ਾਨੀਆਂ ਵਾਲਾ ਡੰਗਰ ਵੀ ਨਹੀਂ ਦੁੱਧ ਦਿੰਦਾ ਹੈਗਾ। ਇਹ ਗੱਲਾਂ ਹੁੰਦੀਆਂ ਜੀ, ਖਰੀਦਣ ਤੋਂ ਪਹਿਲਾਂ ਆਪਾਂ ਜਿਹੜੇ ਦੋ ਟਾਈਮ ਚੋਈਏ। ਮੈਂ ਹਰਿਆਣੇ ਤੋਂ ਲੈ ਕੇ ਆਇਆ ਸੀ ਦੋ ਮੈਸਾਂ, ਤੇ ਆਪਾਂ ਦੁੱਧ ਚੋ ਕੇ ਲੈ ਕੇ ਆਏ ਤੇ ਉਹਦੇ ਆਈਡੀਆ ਜਿਹਾ ਹੋ ਜਾਂਦਾ ਵੀ ਹਾਂ ਇੰਨਾ ਕੁ ਦੁੱਧ ਹੈਗਾ, ਵੀ ਕਿੰਨਾ ਕੁ ਦੁੱਧ ਡੰਗਰ ਵੱਧ ਸਕਦਾ ਵੱਧ ਤੋਂ ਵੱਧ।
ਤੇ ਇਹ ਗੱਲਾਂ ਹੁੰਦੀਆਂ ਖਰੀਦਣ ਤੋਂ ਪਹਿਲਾਂ ਆਪਾਂ ਜੇ ਦੋ ਟਾਈਮ ਦੁੱਧ ਚੋ ਕੇ ਪਤਾ ਲੱਗ ਜਾਂਦਾ ਵੀ ਇੰਨਾ ਕੁ ਦੁੱਧ ਹੈਗਾ ਮੱਝ ਥੱਲੇ, ਉਸ ਹਿਸਾਬ ਨਾਲ ਪੈਸੇ ਲਾਈਏ। ਤੇ ਜਾਣਕਾਰੀ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਤੇ ਇੱਕ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।